ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸੰਗਤ ਜੀ, ਆਪ ਸਾਰਿਆਂ ਨੂੰ ਪਤਾ ਕਿ ਕੌਮੀ ਇਨਸਾਫ ਮੋਰਚਾ 7 ਜਨਵਰੀ 2023 ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਲਗਾਤਾਰ ਚੰਡੀਗੜ੍ਹ ਮੋਹਾਲੀ ਦੀਆਂ ਬਰੂਹਾਂ ਤੇ ਲੱਗਿਆ ਹੋਇਆ। ਡਟੇ ਬੈਠਾ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੋ ਜਾਂਦੇ। ਗੁਰੂ ਕਿਰਪਾ ਕਰੇ ਛੇਤੀ ਜਿਹੜੀ ਰਿਹਾਈ ਹੋਵੇ ਉਹਨਾਂ ਦੀ। ਜਿਹੜੀ ਅੱਜ ਇੱਕ ਆਪ ਜੀ ਨਾਲ ਪੰਥ ਦੇ ਨਾਲ ਵਿਚਾਰ ਕਰਨ ਲੱਗਿਆ, ਉਹ ਬਹੁਤ ਅਹਿਮ ਆ। ਦੇਖੋ, ਗੱਲ ਇਹ ਆ ਸੰਗਤ ਜੀ, ਜੇ ਕੋਈ ਪਖੰਡੀ ਹੈ ਪੰਥ ਦੇ ਵਿੱਚ ਪ੍ਰਮਾਣ ਇਹ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾ ਕੇ ਡਾਹ ਕੇ ਬੈਠਣਾ। 78 ਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਦੋਂ ਸੀ, ਨਿਰੰਕਾਰੀ ਨੇ ਕੀ ਕੀਤਾ ਸੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਕਰਕੇ ਉਹਦੇ ਬਰਾਬਰ ਗੱਦੀ ਲਾਈ, ਸਿੰਘ ਸ਼ਹੀਦ ਕੀਤੇ। ਫਿਰ ਸਿੰਘਾਂ ਨੇ ਉਹਦਾ ਸੋਧਾ ਲਾਤਾ। ਸਰਸੇ ਵਾਲੇ ਸੌਦਾ ਸਾਧ ਨੇ ਕੀ ਕੀਤਾ? ਗੁਰੂ ਮਹਾਰਾਜਾ ਜਿਹੜਾ ਹੈਗਾ ਰੀਸ ਕੀਤੀ, ਬਾਣਾ ਪਾਇਆ, ਉਹ ਆਪਦਾ ਸਰਬੱਤ ਦਾ ਘੋਲਿਆ ਵੀ ਮੈਂ ਪੰਜ ਪਿਆਰੇ ਬਣਾ ਲਏ ਆਪਦੇ ਨਕਲੀ। ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਆ। ਸਿੱਖ ਪੰਥ ਨੇ ਕਿੰਨਾ ਵਿਰੋਧ ਕੀਤਾ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ, ਪੰਥ ਜਾਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਕਦੋਂ ਪੰਥ ਦੀਆਂ ਸਿਰਮੌਰ ਜਥੇਬੰਦੀਆਂ ਜਾਗਣਗੀਆਂ? ਕਦੋਂ ਉੱਠੋਗੇ ਤੁਸੀਂ? ਆ ਇੱਕ ਸਾਧ ਆ, ਦੇਖੋ, ਪੁੱਛ ਵਾਲਾ ਸਾਧ, ਉਹ ਢਿੱਡਲ ਜਾ ਆ, ਦੇਖਦੇ ਹੋ? ਸੰਗਤ ਦੇਖ ਲਵੇ, ਇਹ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਭੁੱਚ ਵਾਲਾ ਸਾਧ, ਉਹ ਕਾਲਾ ਜਿਹਾ ਮੈਂਸ ਵਰਗਾ ਹੈਗਾ ਸਰੀਰ ਉਹਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਕੁਰਸੀ ਲਾਹੀ ਬੈਠਾ, ਇੱਕ ਪਾਸੇ ਗੁਰੂ ਸਾਹਿਬ ਦਾ ਚੌਰ ਕਰ ਰਿਹਾ ਬਰਾਬਰ ਤੇ ਆਪ ਕੁਰਸੀ ਲਾਹੀ ਬੈਠਾ ਉਹਦੇ ਤੇ, ਕੁਰਸੀ ਦੇ ਉੱਤੇ ਚੰਗੇ ਤੌਲੀਏ ਵਸਾਏ ਹੋਏ ਨੇ ਮੂਹਰੇ। ਜਿਹੜੀ ਸੰਗਤ ਬੈਠੀ ਹੈ ਡੁੰਨਾ ਵਾਂਗੂ ਐ ਹੱਥ ਜੋੜੀ, ਉਹ ਰੱਬ ਬਣ ਗਿਆ। ਇਹਦਾ ਮਤਲਬ ਵੀ ਗੁਰੂ ਗ੍ਰੰਥ ਸਾਹਿਬ ਉਹਨੇ ਟਿੱਚ ਸਮਝ ਲਿਆ। ਕਿਉਂ ਨਹੀਂ ਤੁਸੀਂ ਬੋਲਦੇ? ਹੁਣ ਜਥੇਬੰਦੀਆਂ ਕਿੱਥੇ ਨੇ? ਹੁਣ ਪੰਥ ਕਿੱਧਰ ਚਲਿਆ ਗਿਆ? ਕਿੰਨੇ ਦਿਨਾਂ ਦੀ ਵੀਡੀਓ ਘੁੰਮਦੀ ਆ, ਅਸੀਂ ਦੇਖੀ ਜਾਂਦੇ ਸੀ ਵੀ ਕੋਈ ਬੋਲੇ, ਕੋਈ ਬੋਲੇ, ਕਿਉਂਕਿ ਉਹ ਫਿਰ ਕਹਿੰਦੇ ਨੇ ਵੀ nanksar ਆ, nanksar ਨੂੰ ਘਰ ਨੂੰ ਇਹਨਾਂ ਨੇ ਬਦਨਾਮ ਕਰ ਰਿਹਾ ਹੈ ਇਹੋ ਜਿਹੇ ਪਖੰਡੀ ਸਾਧਾਂ ਨੇ। ਜਿੰਨਾ ਦੋਸ਼ੀ ਸਰਸੇ ਵਾਲਾ, ਜਿੰਨਾ ਦੋਸ਼ੀ ਭਨਿਆਰੇ ਵਾਲਾ, ਜਿੰਨਾ ਦੋਸ਼ੀ ਜਿਹੜਾ ਉਹ ਸੀ, ਉਹ ਵੀ ਇਹ ਸਾਧ ਨਹੀਂ ਹੈ। ਮੈਂ ਸੰਗਤ ਨੂੰ ਪੁੱਛਣਾ ਚਾਹੁੰਦਾ, ਜਥੇਦਾਰ ਅਕਾਲ ਤਖਤ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ, NihangSingh ਜਥੇਬੰਦੀਆਂ ਕਿੱਥੇ ਗਈਆਂ ਹੁਣ?
ਦਮਦਮੀ ਟਕਸਾਲ ਕਿੱਥੇ ਆ? ਸੰਤ ਸਮਾਜ ਕਿੱਥੇ ਆ? ਕਿਉਂ ਨਹੀਂ ਬੋਲਦੇ? ਬਰਾਬਰ ਉਹ ਗੁਰੂ ਸਾਹਿਬ ਦੇ ਕੁਰਸੀ ਡਾਹੀ ਬੈਠਾ, ਇਹਨੂੰ ਸੋਧਾ ਨਹੀਂ ਲੱਗਣਾ ਚਾਹੀਦਾ, ਇਹ ਪੰਥ ਤੋਂ ਖਾਰਜ ਨਹੀਂ ਹੋਣਾ ਚਾਹੀਦਾ। ਉਥੇ ਡੇਰੇ ਦੇ ਵਿੱਚ ਜਾ ਜਾ ਕੇ ਇਹਨਾਂ ਦੇ ਨਾਲ ਮੇਲ ਮਿਲਾਪ ਹੋ ਰਿਹਾ। ਨਾਨਕਸਰ ਸੰਪਰਦਾ ਨੂੰ ਢਾਹ ਲਾ ਰੱਖੀ ਸਾਧ ਨੇ। ਇਹ ਜਾਤ ਪਾਤ ਦਾ ਵੀ ਉੱਥੇ ਕਰਦਾ ਸਾਰਾ ਪਖੰਡ, ਤੇ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਕੁਰਸੀ ਲਾ ਕੇ ਡਾਹ ਕੇ ਬਹਿ ਗਿਆ। ਖਾਲਸਾ ਪੰਥ ਜੀ, ਕਦੋਂ ਜਾਗੋਗੇ? ਅਸੀਂ ਕਹਿੰਦੇ ਆ ਸਾਰੀਆਂ ਪੰਥ ਸਰਮੌਰ ਇੱਕ ਹਫ਼ਤਾ, ਜੇ ਇਹਦੇ ਉੱਤੇ ਕਾਰਵਾਈ ਅਕਾਲ ਤਖਤ ਸਾਹਿਬ ਤੋਂ ਨਾ ਹੋਈ ਜਾਂ ਨਾਨਕਸਰੀਆ ਸਾਧਾ ਤੇਰੇ ਸੰਗਲ ਅਸੀਂ ਲਾਵਾਂਗੇ। ਜੇ ਤੈਂ ਮਾਫੀ ਨਾ ਮੰਗੀ, ਜੇ ਤੂੰ ਬਿਲਕੁਲ ਮਾਫੀ ਦੇ ਹੱਕਦਾਰ ਹੈ ਨਹੀਂ ਹੈ, ਪੰਥ ਜਾਗਿਆ ਨਾ, ਅਸੀਂ ਬੰਨ੍ਹ ਕੇ ਲਿਆਵਾਂਗੇ। ਤਕੜਾ ਹੋ ਜਾ ਤੂੰ ਹੁਣ, ਇੱਕ ਹਫ਼ਤਾ ਦੇਤਾ ਤੈਨੂੰ। ਤੁਸੀਂ ਕੀ ਸਮਝ ਰੱਖਿਆ ਵੀ ਜੇ ਤੁਹਾਡੀਆਂ ਸੰਪਰਦਾਵਾਂ ਵੱਡੀਆਂ ਨੇ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਰਾਬਰ ਬਹਿ ਜਾਓਗੇ? ਅਸੀਂ ਨਹੀਂ ਬਖਸ਼ਦੇ। ਸਾਰੇ NihangSingh ਜਾਗਣ, ਬੁੱਢਾ ਦਲ, ਤਰਨੇ ਦਲ, ਜੇ ਤੁਸੀਂ ਬਾਣੇ ਪਾਏ ਨੇ, ਅਸੀਂ ਜਦੀ ਕੋਈ ਹੋਰ ਪਖੰਡ ਕਰ ਲੇ, ਅਸੀਂ ਤੁਰ ਪੈਂਦੇ ਉੱਠ ਲੈ ਕੇ ਸਾਰਾ ਕੁਝ ਵੀ ਇਹਨੇ ਗੁਰੂ ਸਾਹਿਬ ਦੀ ਬੇਅਦਬੀ, ਏਦੂੰ ਵੱਡੀ ਬੇਅਦਬੀ ਹੋਰ ਕੀ ਹੋਊਗੀ? ਇੱਕ ਸੰਤ ਹੋ ਕੇ ਆਪਦੇ ਆਪ ਨੂੰ ਸੰਤ ਕਹਾਉਣਾ, ਚੋਲੇ ਪਾਉਣੇ, ਨਾਨਕ ਸੰਪਰਦਾ ਦਾ ਮੁਖੀ ਕਹਾਉਂਦਾ। ਮੈਂ ਨਹੀਂ ਉਹਨੂੰ ਸਾਧੂ ਸਾਧ ਮੰਨਦਾ। ਉਹ ਸਾਧ ਨਾ ਸਰਕਾਰੀ ਸਾਧ ਤੁਹਾਨੂੰ ਪੰਥ ਨੂੰ ਚੈਲੰਜ ਕਰਤਾ ਉਹਨੇ। ਬੋਲੋ ਹੁਣ, ਖੋਲੋ ਮੂੰਹ। ਅਕਾਲ ਤਖਤ ਸਾਹਿਬ ਦਾ ਜਥੇਦਾਰ ਖੋਲੇ ਮੂੰਹ। ਹੁਣ ਤਾਂ ਮਾਨਤਾ ਦੇ ਦਿੱਤੀ ਸਾਰੇ ਨਿਹੰਗ ਸਿੰਘਾਂ ਨੇ। ਕਰ ਗੱਲ। ਭੁੱਚੋ ਵਾਲਾ ਸਾਧ, ਤੈਨੂੰ ਚੈਲੰਜ ਆ, ਫੜਾਂਗੇ। ਇੱਕ ਹਫ਼ਤਾ ਦੇਤਾ, ਆਉਂਦੇ ਹਫ਼ਤੇ ਨੂੰ ਤੇਰੇ ਉੱਤੇ ਅਸੀਂ ਲੈ ਕੇ ਪਹੁੰਚਾਂਗੇ ਲਾਮ ਲਸ਼ਕਰ। ਤਕੜਾ ਹੋ ਜਾ ਤੂੰ। ਜਿਹੜਾ ਤੈਂ ਪਖੰਡ ਫੜ ਰੱਖਿਆ, ਨਾਨਕਸਰੀਏ ਜਿੰਨੇ ਵੀ ਨੇ ਉਹ ਸੁਣ ਲੈਣ ਦੇ ਤਾਂ ਇਹਨੂੰ ਆਪਦੀ ਸੰਪਰਦਾ ਵਿੱਚ ਇਹਨੂੰ ਕੱਢੋ ਬਾਹਰੇ। ਮੈਂ ਸਾਰੀ ਸੰਪਰਦਾ ਬਦਨਾਮ ਨਾ ਹੋਵੇ, ਫਿਰ ਤੁਸੀਂ ਕਹਿੰਦੇ ਸਾਡੇ nanksar ਤੇ ਉਹ ਤੁਹਾਡੀਆਂ ਇਹ ਜਿਹੀਆਂ ਕਰਤੂਤਾਂ ਕਰਕੇ ਜਿਹੜੇ ਸਾਧ ਬੜੇ ਹੋਏ ਨੇ, ਪੰਥ ਨੂੰ ਬਦਨਾਮ ਕਰਤਾ ਇਹਨਾਂ ਲੋਕਾਂ ਨੇ। ਇਹ ਵੀਡੀਓ ਘਰ ਹਰੇਕ ਮੋਬਾਈਲ ਦੇ ਉਹ ਸਾਧ ਢਿੱਡ ਦੇ ਸਾਧ ਜਿਹੜਾ ਬੈਠਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਰਾਬਰ ਕੁਰਸੀ ਡਾਹੀ, ਗੁਰੂ ਸਾਹਿਬ ਦੇ ਬਰਾਬਰ ਬਹਿ ਗਿਆ, ਸ਼ਰੀਕ ਬਣ ਗਿਆ। ਖਾਲਸਾ ਪੰਥ ਨੂੰ ਚੈਲੰਜ ਆ ਇਹ। ਬੋਲਦੇ ਨਹੀਂ, ਸਮਝ ਨਹੀਂ ਆਉਂਦੀ ਮੈਨੂੰ। ਵੀਡੀਓ ਦੇਖੀ ਜਾਂਦੇ ਨੇ ਬਸ, ਉਦੋਂ ਬੋਲਣਗੇ ਜੇ ਕੋਈ ਹੋਰ ਆ ਕੇ ਬਾਹਰੋਂ ਸਰਸੇ, ਫੇਰ ਤਾਂ ਬੜੇ ਭਟਕਦੇ ਆ। ਨਿਰੰਕਾਰੀਏ, ਰਾਧੇ ਸੁਆਮੀਏ, ਉਹ ਤੁਹਾਡਾ ਜਿਹੜਾ ਪੰਥ ਦੇ ਹਿੱਸੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਲੱਗੇ, ਬਰਾਬਰ ਕੁਰਸੀਆਂ ਡਾਹ ਕੇ ਬੈਠਣ ਲੱਗੇ। ਕਦੋਂ ਜਾਗੋਗੇ ਤੁਸੀਂ? ਜਾਗੋ। ਤੜਕੇ ਨੂੰ ਇਹ ਪੂਰੇ ਵਰਲਡ ਦੇ ਵਿੱਚ ਇਹ ਪਹੁੰਚਣੀ ਚਾਹੀਦੀ ਸਾਰੇ ਪਾਸੇ। ਪੰਥ ਜਾਗੇ, ਦਮਦਮੀ ਟਕਸਾਲ, NihangSingh ਦਲ ਪੰਥ, ਸੰਤ ਸਮਾਜ, ਹੋਰ ਬਹੁਤ ਸਾਰੇ ਨੇ, ਅਕਾਲ ਤਖਤ ਸਾਹਿਬ ਦਾ ਜਥੇਦਾਰ, ਪੰਜਾਂ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਬੋਲਣ।
ਦੇਣ ਉਹਨੂੰ ਕਰਨ ਆਰਡਰ ਤੋਂ ਕਰਨ ਤਲਬ। ਜੇ ਤੁਸੀਂ ਚੁੱਪ ਰਹੇ, ਇਹਨਾਂ ਸਾਧਾਂ ਨੇ ਫਿਰ ਬਹੁਤ ਕੁਝ ਕਰਨਾ। ਉਥੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਰੂਪ ਵੀ ਚੱਕਣੇ ਚਾਹੀਦੇ ਨੇ। ਉਹ ਬਰਾਬਰ ਬਹਿ ਕੇ ਬੈਠੀ ਜਾਵੇ, ਉਹ ਕੋਈ ਹੱਕਦਾਰ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਉਹ ਚੋ ਜਿੱਥੇ ਉਹਨੇ ਨਾਨਕਸਰ ਆਪਣੀ ਠਾਠ ਬਣਾਈ ਹੋਈ ਆ, ਉਹਦਾ ਠਾਠ 'ਚ ਬੈਠਾ, ਠਾਠ ਦੇ ਵਿੱਚ ਹੀ ਆ ਨਾ, ਉਹਨੂੰ ਕਿਹੜਾ ਕੋਈ ਰੋਕਣ ਵਾਲਾਗਾ? ਪੰਥ ਦੇ ਵਿੱਚ ਕੋਈ ਹਿੰਮਤ ਹੈ ਹੀ ਨਹੀਂ, ਨਾ ਜਥੇਦਾਰਾਂ ਦੇ ਵਿੱਚ, ਨਾ ਨਿਹੰਗ ਸਿੰਘਾਂ ਦੇ ਵਿੱਚ, ਨਾ ਦਮਨ ਨਾ ਸੰਤ ਸਮਾਜ ਦੇ ਵਿੱਚ ਕੋਈ ਬੋਲਣਾ ਨਹੀਂ। ਵੱਡੀ ਸੰਪਰਦਾ, ਵੱਡੀ ਸੰਪਰਦਾ ਹੋਊਗੀ ਸਾਡੇ ਪੂਰੇ ਪੰਥ ਮੂਹਰੇ ਕੋਈ ਵੱਡੀ ਨਹੀਂ ਹੈਗੀ। ਉਹ ਸਾਧ ਨੂੰ ਚੈਲੰਜ ਆ, ਇੱਕ ਹਫ਼ਤਾ ਦੇਤਾ। ਇੰਨੀਆਂ ਬੇਨਤੀਆਂ ਪੰਥ ਨੂੰ ਕਰਨੀਆਂ ਸੀ, ਕਰਤੀਆਂ। ਹੁਣ ਬਾਕੀ ਪੰਥ ਦੀ ਮਰਜ਼ੀ ਆ ਵੀ ਬੋਲਣਾ ਜਾਂ ਘੁੰਗਣੀਆਂ ਪਾਉਣੀਆਂ ਨੇ। ਅਸੀਂ ਤਾਂ ਕਾਰਵਾਈ ਖੜਾਂਗੇ। ਅਸੀਂ ਤਾਂ ਦਲ ਪੰਥ ਅਰਬਾਂ ਖਰਬਾਂ ਚੜ ਕੇ ਜਾਊਗਾ ਤੇ ਫੜਨ ਵਾਸਤੇ ਸੰਗਲ ਮਾਰਾਂਗੇ। ਜੇ ਤੁਸੀਂ ਨਾ ਜਾਗੇ, ਇੱਕ ਹਫ਼ਤੇ ਦੇ ਵਿੱਚ ਅਕਾਲ ਤਖਤ ਸਾਹਿਬ ਨੇ ਐਕਸ਼ਨ ਨਾ ਲਿਆ, ਅਸੀਂ ਲਵਾਂਗੇ ਐਕਸ਼ਨ, ਅਸੀਂ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।